ਸਾਡੇ ਪਿੱਛੇ ਦੇਖੋ ਕਿ ਕਿਵੇਂ ਭਗਦੜ ਮੱਚੀ ਹੈ। ਉਧਰੋਂ ਹਰਿਆਣੇ ਵਾਲੀ ਸਾਈਡ ਤੋਂ ਜਿਹੜੀ ਅੱਥਰੂ ਗੈਸ ਦੇ ਗੋਲੇ ਲਗਾਤਾਰ 20-25 ਗੋਲੇ ਦਾਗੇ ਗਏ ਨੇ ਤੇ ਇੱਥੇ ਲੋਕ ਸ਼ਾਂਤਪੂਰਵਕ ਖੜੇ ਸੀ, ਜਿਨ੍ਹਾਂ ਨੂੰ ਬੜੀ ਦਿੱਕਤ ਦਾ ਸਾਹਮਣਾ ਕਰਨਾ ਪਿਆ। ਇੱਕਦਮ ਜਿਹੜੀ ਗੋਲਾਬਾਰੀ ਕੀਤੀ ਗਈ ਹੈ, ਜਿਸ ਦੇ ਨਾਲ ਸਾਡਾ ਕੈਮਰਾਮੈਨ ਤੇ ਹੋਰ ਜਿਹੜੇ ਕਿਸਾਨ ਆਗੂ ਸੀ, ਉਹਨਾਂ ਨੂੰ ਬੜੀ ਜਿਹੜੀ ਇਸ ਚੀਜ਼ ਦੀ ਸਾਹਮਣਾ ਕਰਨਾ ਪਿਆ ਕਿ ਜਿਹੜਾ ਧੂੰਆਂ ਸੀ, ਅੱਥਰੂ ਗੈਸ ਸੀ, ਉਹ ਇੱਕਦਮ ਸਾਰਿਆਂ ਤੇ ਜਿਹੜੀ ਅਟੈਕ ਕਰਦੀ ਹੈ। 18 20-25 ਜਿਹੜੇ ਗੋਲੇ ਨੇ ਇੱਕਦਮ ਲੋਕ ਨੇ। ਤੁਹਾਨੂੰ ਇਹ ਵੀ ਦੱਸ ਦਈਏ ਕਿ ਉਹਨਾਂ ਜਿਹੜੇ ਅੱਥਰੂ ਗੈਸ ਦੇ ਗੋਲੇ ਸੁੱਟੇ ਜਾ ਰਹੇ ਨੇ, ਉਹਨਾਂ ਦੇ ਵਿੱਚ ਕਹਿ ਸਕਦੇ ਆ ਸਰਲੇ ਗੋਲੀਆਂ ਪਾਈਆਂ ਗਈਆਂ ਨੇ ਬਰੀਕ। ਤੁਹਾਨੂੰ ਅਸੀਂ ਤਸਵੀਰਾਂ ਦਿਖਾਵਾਂਗੇ, ਉਹਨਾਂ ਦੇ ਵਿੱਚ ਵੀ ਗੋਲੀਆਂ ਨੇ। 12 ਲੋਕ ਇੱਥੇ ਅੱਜ ਜ਼ਖਮੀ ਹੋਏ ਨੇ, ਜਿਨ੍ਹਾਂ ਦੇ ਵਿੱਚੋਂ 3 ਨੂੰ ਰਜਿੰਦਰਾ ਹਸਪਤਾਲ ਦੇ ਵਿੱਚ ਭੇਜਿਆ ਗਿਆ ਤੇ 10 ਲੋਕ ਨੇ ਜਿਹੜੇ ਉਹ 9 ਲੋਕ ਨੇ ਜਿਹੜੇ ਉਹ ਪਾਤੜਾਂ ਸਿਵਲ ਹਸਪਤਾਲ ਦੇ ਵਿੱਚ ਦਾਖਲ ਕੀਤੇ ਗਏ ਨੇ। ਹੋਰ ਵੀ ਤਸਵੀਰਾਂ ਅਸੀਂ ਤੁਹਾਨੂੰ ਦਿਖਾਉਂਦੇ ਰਹਾਂਗੇ।
ਹਾਂਜੀ, ਇਹ ਚੱਲ ਗਿਆ, ਸ਼ਰਲਾ ਨਿਕਲਦਾ ਤੇ ਇਹਦੇ ਵਿੱਚੋਂ ਇਹ ਵੱਜਦਾ ਜਿਹੜਾ ਬੰਦੇ ਨੂੰ ਜ਼ਖਮੀ ਕਰਦਾ ਨਾਲ। ਆਹ ਜਿਹੜਾ ਬੰਬ ਆ, ਇਹ ਥੋੜਾ ਜਿੰਦਾ ਰਹਿ ਗਿਆ ਅਜੇ, ਮਤਲਬ ਤੇ ਪਾਣੀ ਉੱਤੇ ਪਾ ਕੇ ਠੰਡਾ ਕਰ ਦਿੱਤਾ ਗਿਆ, ਇਹ ਫਟਿਆ ਨਹੀਂ ਜੇ। ਜਦੋਂ ਫਟਦਾ ਇਹ ਤੇ ਬਹੁਤ ਧਮਾਕਾ ਕਰਦਾ ਜਦਾ ਇਹ।
ਇਹ ਘੱਟੋ ਘੱਟ 1500 ਮੀਟਰ ਦੂਰ ਆ ਕੇ ਵੱਜਦੇ ਨੇ ਵੀਰ ਜੀ, ਜਿਹੜੇ ਚੱਲਦੇ ਪਏ ਨੇ ਛਰਰੇ ਵਿੱਚੋਂ।
ਕੀ ਚੀਜ਼ ਹੈ?
ਇਹਦੇ ਵਿੱਚੋਂ ਛਰਰਾ ਨਿਕਲਦਾ ਜੀ, ਇਹ ਗੋਲੀ ਬਿਲਕੁਲ ਲੋਹੇ ਦੀ। ਉਹ ਇਹ 1500 ਮੀਟਰ ਦੂਰ ਖੜਿਆ ਸੀ, ਘੱਟ ਤੋਂ ਘੱਟ ਇੰਨੀ ਦੂਰ ਆ ਕੇ ਡਿੱਗੀ, ਸਾਡੇ ਆ ਕੇ ਵੱਜੀ ਇਹ ਗੋਲੀ।
ਨਾਲ ਹੀ ਦਮ ਘੁੱਟਦਾ ਵਾ ਇਹਦੇ ਨਾਲ ਜਦੋਂ ਬੰਦਾ ਇਹਦੀ ਰੇਤ ਚ ਆਉਂਦਾ ਨਾਲ ਹੀ ਅੱਖਾਂ
ਇਹ ਬਿਲਕੁਲ ਬਿਲਕੁਲ ਵੀ ਜਮਾ ਇਹੋ ਜਿਹੀ ਚੀਜ਼ ਹੈ, ਸਾਹ ਸਾਹ ਨਹੀਂ।
ਇੱਕ ਮੁੰਡਾ ਜ਼ਖਮੀ ਵੀ ਹੋਇਆ ਹੈ।
ਹਾਂ, ਕਈ ਜ਼ਖਮੀ ਹੋਏ ਨੇ, ਇੱਕ ਨਹੀਂ ਜ਼ਖਮੀ ਹੋਏ ਜੀ, ਇੱਕ ਦੀ ਅੱਖ 'ਚ ਵੱਜੀ ਹੈ।
ਇੱਕ ਦੀ ਅੱਖ ਨਿਕਲੀ ਇੱਥੋਂ ਵੱਜ ਕੇ। 12 ਬੋਰ ਦੇ ਸ਼ਰਲੇ ਆ ਆਹ ਵੇਖੋ, ਇਧਰੋਂ ਚੱਲਦਾ ਜੀ।
12 ਬੋਰ ਦੇ ਛਰਰੇ ਨੇ ਇਹਦੇ ਵਿੱਚ। ਆਹ ਛੇਕ ਵੇਖੋ, ਕਲੋਜ਼ ਕਰਿਓ, ਆਹ ਛੇਕ ਦੇ ਵਿੱਚੋਂ ਇੱਥੋਂ ਨਿਕਲ ਕੇ ਆਉਂਦੇ ਨੇ।
ਉਹਦੇ ਮਾਸ ਦੇ ਵਿੱਚ ਫਸੇ ਹੋਏ ਆ।
ਆਹ ਵੇਖੋ।
ऊपर लिखा भी है बकायदा भी सीधा बीड़ पे सीधा फायर ना करे, लेकिन वो सीधे आपके सामने सीधे फायर कर रहे हैं बीड़ पे, बीड़ के ऊपर।
ਵੀ ਬਕਾਇਦਾ ਲਿਖਿਆ ਹੋਇਆ।
ऊपर भी लिखा है इन्होंने कि सीधा फायर ना करें, लेकिन फिर भी वो सीधा फायर कर रहे हैं बीड़ की तरफ। ऊपर लिखा भी है बकायदा इसके ऊपर। अभी थोड़ा धुएं की वजह से बिट गया है।
ਠੀਕ ਹੈ ਬ੍ਰਦਰ, ਕੀ ਨਾਮ ਹੈ ਤੁਹਾਡਾ?
ਲਵਪ੍ਰੀਤ ਸਿੰਘ ਜੀ।
ਲਵਪ੍ਰੀਤ, ਕੀ ਹੋਇਆ ਇਹ?
ਇਹ ਜੀ ਗੋਲਾ ਵੱਜਾ ਜੀ, ਉਧਰੋਂ ਸੁੱਟਿਆ ਸੀ ਉਹਨਾਂ ਨੇ ਤੇ ਅਸੀਂ ਬੈਰੀਕੇਡ ਦੇ ਸਾਈਡ ਤੇ ਖਲੋਤੇ ਹਾਂ, ਉਦੋਂ ਵੱਜਿਆ ਸੀ ਇੱਥੇ।
ਕਿੰਨਾ ਕੁ ਫ੍ਰੈਕਚਰ ਹੋਇਆ ਹੈ?
ਇਹ ਜੀ ਵਾਹਵਾ ਸੁੱਜ ਗਈ ਬਾਂਹ ਜੀ। ਹਾਂਜੀ।
ਊਂ ਬਚਤ ਰਹਿ ਗਈ ਹੈ?
ਹਾਂਜੀ, ਉਦਾਂ ਬਚਾ ਜੀ।
ਹੋਰ ਕਿਸੇ ਤੇ ਕੋਈ ਨੁਕਸਾਨ?
ਹੋਰ ਨਹੀਂ ਕਿਸੇ ਨੁਕਸਾਨ ਜੀ।
ਕਿੰਨੇ ਗੋਲੇ ਦਿੱਤੇ ਸੀ?
ਵਾਹਵਾ ਹੀ ਗੋਲੇ ਸੁੱਟੇ ਆਉਂਦੇ ਸੀ, ਵਾਹਵਾ ਹੀ ਗੋਲੇ ਸੁੱਟੇ ਉਹਨਾਂ ਨੇ, ਵਾਹਵਾ ਹੀ ਮੁੰਡੇ ਫੱਟੜ ਹੋਏ ਆ।
ਹੈ
ਘੱਟੋ ਘੱਟ 25 ਜੀ ਜ਼ਖਮੀ ਹੋਏ।
ਜੇ ਗੈਸ ਬਹੁਤ ਜ਼ਿਆਦਾ ਚੜ੍ਹਦੀ ਹੈ ਜੀ, ਜਦੋਂ ਮਾਰਦੇ ਜੀ ਗੈਸ ਬਹੁਤ ਜ਼ਿਆਦਾ ਚੜ੍ਹਦੀ ਉਹਦੀ।
ਇੱਕ ਆ ਜੀ ਗੋਲੀ ਵੱਜੀ ਇੱਧਰ, ਉਹਦੇ ਕਵਰੇ ਕਰਨੀ ਤੇ ਇੱਥੇ।
ਉਹ ਕਰ ਲਈ, ਉਹ ਕਰ ਲਈ ਮੈਂ। ਓਕੇ ਜੀ।